ਜਿਹੜਾ ਇੱਥੇ ਇਸ ਲਾਇਬ੍ਰੇਰੀ ਦੇ ਵਿੱਚ ਆਮ ਕਿਤਾਬਾਂ ਨਹੀਂ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹਰ ਮੂਵਮੈਂਟ ਦਾ ਇਤਿਹਾਸ ਹੈ। ਹੁਣ ਆਹ ਜਿਹੜੀ ਹੱਥ ਲਿਖਤ ਹੈ, ਸੰਨ 1643 ਮਹਾਰਾਜਾ ਰਣਜੀਤ ਸਿੰਘ ਸਮੇਂ ਦਾ ਜਿਹੜਾ ਰਾਜਸੀ ਗ੍ਰੰਥ, 104 ਸਾਲ ਦਾ ਸਾਰਾ ਅਕਾਲੀ ਦਲ ਦਾ ਇਤਿਹਾਸ, ਸ਼੍ਰੋਮਣੀ ਕਮੇਟੀ ਦਾ ਇਤਿਹਾਸ ਵਿਦ ਫੋਟੋਗ੍ਰਾਫ।
ਅੱਛਾ।
ਪਹਿਲਾਂ ਚੋਣ ਨਿਸ਼ਾਨ ਪੰਜਾ ਹੁੰਦਾ ਸੀ ਅਕਾਲੀ ਦਲ।
ਅਕਾਲੀ ਦਲ ਦਾ।
ਅਕਾਲੀ ਦਲ ਦੇ ਜਿਹੜੇ ਪੁਰਾਣੇ ਸੰਵਿਧਾਨ ਸੀਗੇ, ਬਿਫੋਰ ਪਾਰਟੀਸ਼ਨ, ਆਫਟਰ ਪਾਰਟੀਸ਼ਨ, ਪਹਿਲਾ ਮੁੱਖ ਮੰਤਰੀ ਪੰਜਾਬ ਦੇ ਗੋਪੀ ਚੰਦ ਭਾਰਗਵ ਤੋਂ ਲੈ ਕੇ ਤੇ ਹੁਣ ਤੱਕ ਜਿੰਨੇ ਮੁੱਖ ਮੰਤਰੀ ਹੋਏ ਹੈ, ਸਾਰਿਆਂ ਦੀ ਕੱਲੀ ਕੱਲੀ ਫਾਈਲ ਤਿਆਰ ਹੈ।
ਹੂੰ।
ਉਹਦੇ ਵਿੱਚ ਜਦੋਂ ਫਾਈਲ ਕੱਢੋਗੇ ਤੁਹਾਨੂੰ ਸਾਰੀ ਹਿਸਟਰੀ ਸਭ ਕੁਛ ਮਿਲੂਗਾ। ਇਹ ਨਾਨਕਸ਼ਾਹੀ ਸਿੱਕੇ ਹੈ ਮਹਾਰਾਜਾ ਰਣਜੀਤ ਸਿੰਘ ਦੇ, ਹਰੀ ਸਿੰਘ ਨਲੂਏ ਦੇ, ਚਾਂਦੀ ਦੇ, ਤਾਂਬੇ ਦੇ। ਝੰਡਾ ਜਿਹੜਾ 50 ਸਾਲ ਲਾਹੌਰ ਤੇ ਝੂਲਦਾ ਰਿਹਾ।
ਅੱਛਾ।
ਅਕਾਲ ਸਹਾਇ ਸਰਕਾਰ ਖਾਲਸਾ, ਇਹ ਫਾਰਸੀ 'ਚ ਲਿਖਿਆ।
ਹੂੰ। ਇਹ ਅੱਜ ਕੱਲ੍ਹ ਫਾਰਸੀ 'ਚ ਹੈ।
ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਹੈ। ਇਹ ਉਹ ਬੰਦਾ ਹੈ ਜਿਹਦੇ ਨਾਲ ਉਸ ਸਮੇਂ 1919 'ਚ ਜੋ ਕੁਛ ਵਾਪਰਿਆ ਸੀ। ਹੁਣ ਦੱਸੋ ਮੈਨੂੰ ਗੂਗਲ 'ਤੇ ਲੱਭ ਸਕਦਾ? ਗੂਗਲ ਆਪਣੀ ਥਾਂ ਹੈ, ਲੇਕਿਨ ਇਹ ਨਹੀਂ ਖਤਮ ਹੁੰਦਾ, ਇਹ ਰਹੂਗਾ।
ਪਰ ਕਿਤਾਬ ਦਾ ਯੁੱਗ ਨਹੀਂ ਖਤਮ ਹੁੰਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television. ਕਹਿੰਦੇ ਵੀ ਕਿਤਾਬਾਂ ਜ਼ਿੰਦਗੀ ਨੂੰ ਸਿਖਾਉਂਦੀਆਂ ਨੇ, ਜ਼ਿੰਦਗੀ ਕਿਸ ਤਰ੍ਹਾਂ ਜਿਉਣੀ ਹੈ। ਕਿਤਾਬਾਂ ਸਾਨੂੰ ਇਤਿਹਾਸ ਵੀ ਦੱਸਦੀਆਂ। ਕਿਤਾਬਾਂ ਦਾ ਜ਼ਿੰਦਗੀ ਵਿੱਚ ਬਹੁਤ ਵੱਡਾ ਮਹੱਤਵ ਹੁੰਦਾ ਹੈ। ਕਿਤਾਬਾਂ ਕਹਿੰਦੇ ਵੀ ਚੰਗੀਆਂ ਦੋਸਤ ਵੀ ਹੁੰਦੀਆਂ ਤੇ ਇਸ ਤਰ੍ਹਾਂ ਕਿਤਾਬਾਂ 'ਤੇ ਗੱਲ ਕਰਾਂਗੇ। ਅਸੀਂ ਬਠਿੰਡਾ ਵਿੱਚ ਖੜ੍ਹੇ ਹਾਂ, ਇੱਕ ਬਹੁਤ ਹੀ ਜਿਹੜੀ ਜਾਣਕਾਰੀ ਭਰਪੂਰ ਲਾਇਬ੍ਰੇਰੀ ਹੈ, ਜਿੱਥੇ ਸਿੱਖ ਇਤਿਹਾਸ ਬਾਰੇ ਅਤੇ ਪੰਜਾਬ ਦੇ ਇਤਿਹਾਸ ਬਾਰੇ ਕਿਤਾਬਾਂ ਨੇ। ਅਤੇ ਅਸੀਂ ਪਹੁੰਚੇ ਹਾਂ ਸਰਦਾਰ ਹਰਵਿੰਦਰ ਸਿੰਘ ਖਾਲਸਾ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਉਹਨਾਂ ਨੇ ਇਹ ਲਾਇਬ੍ਰੇਰੀ ਪਿਛਲੇ ਲੰਮੇ ਸਮੇਂ ਤੋਂ ਉਹ ਮਿਹਨਤ ਕਰ ਰਹੇ ਨੇ, ਇਕੱਲੀ ਇਕੱਲੀ ਕਿਤਾਬ ਲਿਆ ਕੇ ਇਸ ਲਾਇਬ੍ਰੇਰੀ ਦਾ ਸ਼ਿੰਗਾਰ ਬਣਾ ਰਹੇ ਨੇ। ਅਸੀਂ ਸਵਾਗਤ ਕਰਦੇ ਹਾਂ ਤੇ ਉਸ ਤੋਂ ਬਾਅਦ ਅਗਲੀ ਲਾਇਬ੍ਰੇਰੀ ਬਾਰੇ ਗੱਲਬਾਤ ਅਸੀਂ ਕਰਾਂਗੇ। ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਵਾਲ ਇਹੀ ਹੈ ਵੀ ਜਿਹੜੀ ਇਹ ਲਾਇਬ੍ਰੇਰੀ ਦੀ ਸ਼ੁਰੂਆਤ ਤੁਸੀਂ ਕਦੋਂ ਕੀਤੀ ਹੈ?
ਅਸਲ 'ਚ ਇਹ ਤਾਂ ਬਚਪਨ ਤੋਂ ਹੀ ਹੈ
ਅੱਛਾ।
ਅਤੇ ਮੈਨੂੰ ਬਚਪਨ ਤੋਂ ਹੀ ਜਦੋਂ ਸਕੂਲ 'ਚ ਪੜ੍ਹਦਾ ਸੀ ਉਸ ਸਮੇਂ ਤੋਂ ਹੀ ਕਿਤਾਬਾਂ ਦੇਖਣ ਦਾ, ਪੜ੍ਹਨ ਦਾ, ਲਾਇਬ੍ਰੇਰੀ 'ਚ ਬਹਿ ਕੇ ਪੜ੍ਹਨ ਦਾ ਸ਼ੌਂਕ ਸੀਗਾ।
ਹੂੰ।
ਅਤੇ ਇੱਕ ਬੜੀ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਮੈਂ ਬਚਪਨ ਦੇ ਵਿੱਚ ਇੱਕ ਥਾਂ 'ਤੇ ਕੋਈ ਪੁਰਾਣੀਆਂ ਖਰੜੇ ਪਏ ਸੀਗੇ ਪੁਰਾਣੇ, ਅਤੇ ਉਹਦੇ ਵਿੱਚ ਮਹਾਰਾਣੀ ਜਿੰਦਾ ਦੀਆਂ ਚਿੱਠੀਆਂ ਸੀਗੀਆਂ, ਮੈਨੂੰ ਕੋਈ ਪਤਾ ਨਹੀਂ ਹੈ।
ਹੂੰ। ਜੀ।
ਮੈਂ ਇੱਕ ਕੀਤਾ ਵੀ ਉਹ ਸਾਰੀਆਂ ਲੈ ਕੇ ਇੱਕ ਆਪਣੀ ਇੱਕ ਐਲਬਮ ਜਿਹੀ ਬਣਾਈ। ਉਹਦੇ 'ਚ ਉਸ ਸਮੇਂ ਜਿਹੜੀ ਆਟੇ ਨਾਲ ਆਪਾਂ ਲੇਟੀ ਬਣਾ ਲੈਂਦੇ ਸੀਗੇ, ਲੇਟੀ ਬਣਾ ਕੇ ਬੜੇ ਸੋਹਣੇ ਆਪਣੇ ਢੰਗ ਵੱਲੋਂ ਮੈਂ ਆਪਣੇ ਬਣਾਈ।
ਜੀ।
ਪਰੰਤੂ ਹੁਣ ਮੈਂ ਜਦੋਂ ਦੇਖਦਾ ਜੋ ਮਹਾਰਾਣੀ ਜਿੰਦ ਕੌਰ ਦੀਆਂ ਚਿੱਠੀਆਂ ਅਤੇ ਕਦੇ ਮੈਂ ਸੋਚਿਆ ਵੀ ਨਹੀਂ ਸੀਗਾ। ਅਤੇ ਇਸ ਤਰ੍ਹਾਂ ਹੀ ਵੀ ਜਿਹੜੇ ਹੋਰ ਕੜੀਆਂ ਬੜੀਆਂ, ਜਿਵੇਂ ਛੋਟੇ ਹੁੰਦਿਆਂ ਪੁਰਾਣੇ ਕਾਇਦੇ ਹੁੰਦੇ ਸੀ ਜਿਹੜੇ ਅੱਜ ਮਿਲਦੇ ਹੀ ਨਹੀਂ ਹੈਗੇ।
ਹਾਂਜੀ। ਹੂੰ
ਉਹ ਜਿਵੇਂ ਮਹਾਰਾਜਾ ਪਟਿਆਲਾ ਸਟੇਟ ਦਾ ਕਾਇਦਾ, ਨਾਭਾ ਸਟੇਟ ਦਾ ਕਾਇਦਾ, ਹੁਣ ਜਿਹੜੇ ਮਿਲਦੇ ਨਹੀਂ ਹੈਗੇ।
ਹੂੰ
ਉਹ ਫਿਰ ਉਹ ਮਨ ਦੇ ਵਿੱਚ ਸੀਗਾ। ਲੇਕਿਨ ਬਲੂ ਸਟਾਰ ਤੋਂ ਬਾਅਦ ਫਿਰ ਮੇਰੇ ਮਨ 'ਚ ਆਇਆ, ਜਦੋਂ ਲਾਇਬ੍ਰੇਰੀ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਵੀ ਆਪਾਂ ਨੂੰ ਆਪਣਾ ਸਾਰਾ ਇਤਿਹਾਸ ਸੰਭਾਲਣਾ ਚਾਹੀਦਾ, ਇਕੱਠਾ ਕਰਨਾ ਚਾਹੀਦਾ।
ਹੂੰ
ਅਤੇ ਫਿਰ ਮੈਨੂੰ ਪਿੰਡ ਪਿੰਡ ਜਾਣਾ ਪਿਆ ਅਤੇ ਮੈਂ ਇਤਿਹਾਸ ਇਕੱਠਾ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਹੱਥ ਲਿਖਤਾਂ, ਪੱਥਰ ਛਾਪੇ, ਖਰੜੇ ਅਤੇ ਬਿਫੋਰ ਪਾਰਟੀਸ਼ਨ, ਆਫਟਰ ਪਾਰਟੀਸ਼ਨ, ਕੁਛ ਬੈਨ ਕਿਤਾਬਾਂ ਜਿਹੜੀਆਂ ਬਿਫੋਰ ਪਾਰਟੀਸ਼ਨ ਹੋਈਆਂ ਸੀ, ਦੇਸ਼ ਦੀ ਆਜ਼ਾਦੀ ਸਮੇਂ ਹੋਈਆਂ ਸੀ। ਵੀ ਇਹ ਕਰਕੇ ਵੀ ਆਮ ਜਿਹੜਾ ਇੱਥੇ ਇਸ ਲਾਇਬ੍ਰੇਰੀ ਦੇ ਵਿੱਚ ਆਮ ਕਿਤਾਬਾਂ ਨਹੀਂ ਹੈ ਵੀ ਜਿਵੇਂ ਆਮ ਜਿਵੇਂ ਵੀ ਕੋਈ ਛਾਪ ਕੇ ਉੱਥੇ ਰੱਖੀ ਜਾਂਦਾ, ਕਿਉਂਕਿ ਅੱਜ ਕੱਲ੍ਹ ਇੱਕ ਟਰੈਂਡ ਹੈ।
ਆਮ ਨਹੀਂ।
ਟਰੈਂਡ ਇਹ ਹੈ ਕਿ ਜਿਹੜਾ ਬੱਚਾ MPhil ਕਰ ਲੈਂਦਾ, PhD ਕਰ ਲੈਂਦਾ, ਉਹ ਜਾ ਕੇ ਲੁਧਿਆਣੇ ਚਲਾ ਜਾਂਦਾ ਅਤੇ ਜਾ ਕੇ ਉਹਨਾਂ ਨੂੰ ਜਿਹੜੇ ਉੱਥੇ ਪਬਲਿਸ਼ਰ ਆ ਉਹਨਾਂ ਨਾਲ ਗੱਲਬਾਤ ਕਰਦਾ ਵੀ ਮੇਰੀ ਕਿਤਾਬ ਛਾਪ ਦਿਓ। ਉਹ ਕਹਿੰਦੇ ਛਾਪ ਦਿਆਂਗੇ।
ਹੂੰ।
ਉਹ ਫਿਰ ਕਿਤਾਬ ਦੇ ਉਸ ਤੋਂ ਪੈਸੇ ਲੈ ਲੈਂਦੇ ਆ ਛਾਪਣ ਦੇ ਅਤੇ ਛਾਪ ਕੇ ਅਤੇ ਉਨੇ ਪੈਸੇ ਦੀ ਉਹਨੂੰ ਕਿਤਾਬਾਂ ਦੇ ਦਿੰਦੇ ਆ ਅਤੇ ਕਹਿੰਦੇ ਆ ਭਾਈ ਗੱਲ ਇਹ ਹੈ, ਤੈਨੂੰ ਉਨੇ ਕੁ ਪੈਸੇ ਦੀ ਕਿਤਾਬਾਂ ਦੇ ਦਿੱਤੀਆਂ, ਇਹ ਤੂੰ ਭਾਵੇਂ ਵੇਚ, ਭਾਵੇਂ ਕਿਸੇ ਨੂੰ ਫਰੀ ਦੇ, ਜਿਹੜੇ ਸਾਡੇ ਕੋਲ ਅੱਜੇ ਕਦੇ ਵਿਕ ਗਈਆਂ ਵਿਕ ਗਈਆਂ, ਨਹੀਂ ਤਾਂ ਰੱਦੀ ਹੈ।
ਅੱਛਾ। ਹੂੰ।
ਇਸ ਕਰਕੇ ਉਹਨਾਂ ਢੇਰ ਲੱਗੇ ਪਏ ਆ, ਉਹ ਰੱਦੀ ਦੇ ਢੇਰ ਢੇਰ ਹੈ। ਲੇਕਿਨ ਕੀ ਹੈ ਕਿ ਜਿਹੜੀਆਂ ਕਿਤਾਬਾਂ ਦੇ ਵਿੱਚ ਕੋਈ ਤੰਤ ਹੁੰਦਾ, ਉਹ ਕਿਤਾਬਾਂ ਦਿਨਾਂ 'ਚ ਹੀ ਨਿਕਲ ਜਾਂਦੀਆਂ, ਉਹ ਛਪਦੀਆਂ ਬਾਅਦ 'ਚ ਹੈ ਅਤੇ ਨਿਕਲ ਪਹਿਲਾਂ ਜਾਂਦੀ ਹੈ।
ਅੱਛਾ, ਇਹ ਤੁਸੀਂ ਕਿਹੜੀਆਂ ਕਿਹੜੀਆਂ ਕਦੋਂ ਸ਼ੁਰੂ ਕੀਤਾ ਇਤਿਹਾਸ, ਕਿਹੜੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੈ?
ਹਾਂ, ਇੱਥੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹਰ ਮੂਵਮੈਂਟ ਦਾ ਇਤਿਹਾਸ ਹੈਗਾ।
ਠੀਕ ਹੈ।
ਵੀ ਗੁਰੂ ਨਾਨਕ ਪਾਤਸ਼ਾਹ ਦੀ ਲਾਈਫ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਤੱਕ, ਮਹਾਰਾਜਾ ਦਲੀਪ ਸਿੰਘ ਤੋਂ ਬਾਅਦ ਜਿਹੜਾ 10 ਸਾਲ ਦਾ ਪੀਰੀਅਡ ਹੈ ਉਹ, ਅਤੇ ਫਿਰ ਮੂਵਮੈਂਟਾਂ, ਅਤੇ ਉਹ ਮੂਵਮੈਂਟਾਂ ਵਿੱਚ ਗਦਰੀ ਮੂਵਮੈਂਟ, ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਅਤੇ ਆਫਟਰ ਪਾਰਟੀਸ਼ਨ ਜਿਹੜਾ ਜੋ ਕੁਛ ਹੋਇਆ।
ਹੂੰ ਹੂੰ।
ਅਤੇ ਕਿਉਂਕਿ 100 ਸਾਲ ਦਾ ਇਤਿਹਾਸ, 104 ਸਾਲ ਦਾ ਸਾਰਾ ਅਕਾਲੀ ਦਲ ਦਾ ਇਤਿਹਾਸ, ਸ਼੍ਰੋਮਣੀ ਕਮੇਟੀ ਦਾ ਇਤਿਹਾਸ, ਉਹ ਇਕੱਲਾ ਇਤਿਹਾਸ ਹੀ ਨਹੀਂ, ਫੋਟੋਗ੍ਰਾਫ ਵਿਦ ਫੋਟੋਗ੍ਰਾਫ ਅਤੇ ਕੁਛ ਇਸ ਤਰ੍ਹਾਂ ਦੇ ਜਿਵੇਂ ਆ ਸਾਹਮਣੇ ਤੁਹਾਨੂੰ।
ਅੱਛਾ। ਹਾਂਜੀ, ਅਸੀਂ ਵੀ ਇਹ ਚਾਹੁੰਦੇ ਸੀ, ਜਿਵੇਂ ਤੁਹਾਨੂੰ ਦੱਸ ਸਕਦੇ, ਥੋੜ੍ਹਾ ਕਸ਼ਟ ਦੇਵਾਂਗੇ ਤੁਹਾਨੂੰ ਵੀ, ਜਿਵੇਂ ਹੁਣ ਲਾਇਬ੍ਰੇਰੀਆਂ 'ਚ ਆਮ ਹੁੰਦਾ ਬੀ ਲਿਬ ਐਮ ਲਿਬ ਕਰਨ ਤੋਂ ਬਾਅਦ ਪਤਾ ਲੱਗਦਾ ਵੀ ਲਾਇਬ੍ਰੇਰੀਆਂ 'ਚ ਆਪਾਂ ਕਿਵੇਂ ਸਾਂਭਣੀ ਹੈ ਚੀਜ਼। ਕੋਈ ਤੁਸੀਂ ਜਾਂਦੇ ਹੋ ਲਾਇਬ੍ਰੇਰੀ 'ਚ, ਕਿਤਾਬ ਦੱਸੋ ਵੀ ਆਹ ਚਾਹੀਦੀ ਹੈ ਕਿਤਾਬ, ਉਹ ਮਿੰਟੋ ਮਿੰਟੀ ਲਿਆ ਕੇ ਤੁਹਾਨੂੰ ਰੱਖਦੇ। ਤੁਸੀਂ ਵੀ ਖਾਨੇ ਬਣਾਏ ਹੋਣਗੇ, ਥੋੜ੍ਹਾ ਸਾਨੂੰ ਉਹ।
ਨਹੀਂ, ਉਹ ਜਿਹੜਾ ਹੁੰਦਾ ਉਹਨਾਂ ਦੇ ਨੰਬਰਿੰਗ ਹੁੰਦੀ ਹੈ।
ਹਾਂ, ਨੰਬਰਿੰਗ, ਹਾਂ।
ਜੇ ਉਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ ਵੀ ਕਿਸੇ ਨੇ ਸਿਨੋਪਸਿਸ ਤਿਆਰ ਕਰਨਾ, ਉਸ ਸੰਬੰਧੀ ਕੋਈ ਕਿਤਾਬ ਲੱਭਣੀ ਹੈ, ਉਹ ਸਾਰਾ ਕੈਟਾਲੋਗ ਦੇਖਦਾ।
ਹੂੰ ਕੈਟਾਲੋਗ, ਹਾਂ।
ਲੇਕਿਨ ਮੈਂ ਇੱਥੇ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਹੋਇਆ, ਜਿਹੜੇ ਤੁਸੀਂ ਵਿਸ਼ੇ 'ਤੇ ਜਿਹੜੇ ਸੰਬੰਧਿਤ ਕਿਸੇ ਕੋਈ ਕੰਮ ਕਰਨਾ, ਤੁਹਾਡੇ ਮੂਹਰੇ ਮੈਂ ਧਰ ਦੇਣਾ ਹੈਗਾ। ਤੁਸੀਂ ਕਹਿ ਦਿਓ ਜੀ ਆਹ ਸਾਨੂੰ 117 ਨੰਬਰ, 127 ਨੰਬਰ, 100 ਜਾਂ ਜੋ ਵੀ ਤੁਸੀਂ ਦੱਸ ਦਿਓਗੇ, ਮੈਂ ਫਿਰ ਦੂਜੀ ਆਪਣੀ ਜਿਹੜੀ ਫਾਈਲ ਖੋਲ੍ਹ ਲੈਣੀ ਹੈ, ਉਸ ਤੋਂ ਤੁਹਾਨੂੰ ਮੈਂ ਦੇਖ ਕੇ ਦੱਸ ਦੂੰਗਾ ਵੀ ਕਿੰਨੀਆਂ ਕਿਤਾਬਾਂ ਪਬਲਿਸ਼ ਹੋਈਆਂ, ਕਿੰਨੇ ਨਾਲ ਖਰੜੇ ਸੰਬੰਧਿਤ ਹੈ, ਕੋਈ ਕਿੰਨੀਆਂ ਕੋਈ ਜਾਂ ਅਖਬਾਰ 'ਚ ਛਪ ਚੁੱਕੇ ਹੈ ਜਾਂ ਕੋਈ ਸੈਮੀਨਾਰ ਹੋ ਚੁੱਕਿਆ, ਅਤੇ ਜੇ ਤੁਸੀਂ ਕੰਮ ਕਰਨਾ ਚਾਹੋ ਤਾਂ ਕਿਹੜੀ ਕਿਹੜੀ ਚੀਜ਼ ਕਿੱਥੇ ਪਈ ਹੈ।
ਹੂੰ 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 ਅੱਛਾ।
ਉਹ ਫਿਰ ਉਹਦੇ ਨਾਲ ਕੀ ਹੈ ਕਿ ਉਹਦੀ ਸਾਰੀ ਸਮੱਸਿਆ ਇੱਥੇ ਬੈਠੇ ਬੈਠੇ ਹੀ ਹੱਲ ਹੋ ਜਾਂਦੀ।
ਉਹ ਕੈਟਾਲੋਗ ਵਾਲਾ ਤੁਸੀਂ ਸਿਸਟਮ ਵਰਤਦੇ ਹੋ ਕਿ ਆਪਣਾ ਤੁਸੀਂ ਬਣਾ ਰੱਖਿਆ ਆਪਦਾ?
ਆਪਣਾ ਆਪ ਉਹ ਉੱਥੇ ਹੈ।
ਆ ਥੋੜਾ ਦੱਸ ਸਕਦੇ ਹੋ ਸਾਨੂੰ? 2 ਮਿੰਟ ਤੁਹਾਡੇ ਲਵਾਂਗੇ ਅਸੀਂ। ਹਾਂ।
ਲੇਕਿਨ ਇਹ ਜਿਹੜੀਆਂ ਫਾਈਲਾਂ ਨਾ ਜੀ, ਇਹ ਹੈ ਵੀ ਜਿਵੇਂ ਗੋਪੀ ਚੰਦ ਭਾਰਗਵ ਹੈ, ਪਹਿਲਾ ਮੁੱਖ ਮੰਤਰੀ ਪੰਜਾਬ ਦੇ।
ਹੂੰ ਹਾਂਜੀ ਹਾਂਜੀ।
ਗੋਪੀ ਚੰਦ ਭਾਰਗਵ ਤੋਂ ਲੈ ਕੇ ਅਤੇ ਹੁਣ ਤੱਕ ਜਿੰਨੇ ਮੁੱਖ ਮੰਤਰੀ ਹੋਏ ਹੈ, ਸਾਰਿਆਂ ਦੀ ਇਕੱਲੀ ਇਕੱਲੀ ਫਾਈਲ ਤਿਆਰ ਹੈ।
ਅੱਛਾ।
ਉਹਦੇ ਵਿੱਚ ਜਦੋਂ ਫਾਈਲ ਕੱਢੋਗੇ ਤੁਹਾਨੂੰ ਸਾਰੀ ਹਿਸਟਰੀ ਸਭ ਕੁਛ ਮਿਲਾਊਗਾ
ਮੁੱਖ ਮੰਤਰੀ ਬਾਰੇ। ਹੂੰ
ਇਸੇ ਤਰ੍ਹਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹ ਜਿਹੜੇ ਪ੍ਰਧਾਨ ਹੋਏ ਆ ਹੁਣ ਤੱਕ, ਜਿਹੜੀ ਫਾਈਲ ਕੱਢੋਗੇ ਉਹ ਪ੍ਰਧਾਨ ਦੀ ਲਾਈਫ ਅਤੇ ਉਹਦੇ ਨਾਲ ਸੰਬੰਧਿਤ ਜੋ ਘਟਨਾਵਾਂ ਹੈ ਸਭ ਕੁਛ ਨਿਕਲ ਆਊਗਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਜਿੰਨੇ ਪ੍ਰਧਾਨ ਹੋਏ ਹੈ, ਉਹ ਆਪਣੇ ਮਜੀਠੀਆ ਸਾਹਿਬ ਤੋਂ ਲੈ ਕੇ ਹੁਣ ਤੱਕ ਵੀ ਸਾਰੀ ਇੱਕ ਇੱਕ ਫਾਈਲ ਤਿਆਰ ਹੈ।
ਹੂੰ
ਇਸੇ ਤਰ੍ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਸਰਬ ਹਿੰਦ ਅਕਾਲੀ ਕਾਨਫਰੰਸਾਂ ਹੋਈਆਂ, ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਦੇਖੋ ਹੁਣ ਆਹ ਜਿਵੇਂ ਇੱਕ ਉੱਪਰ ਹੀ ਪਿਆ ਹੈਗਾ।
ਹਾਂਜੀ
ਆਪਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਹਾਂ।
ਹਾਂਜੀ।
ਅਨੰਦਪੁਰ ਸਾਹਿਬ ਦੇ ਮਤੇ 'ਚ ਤਾਂ ਘਿਰਨਾ ਕੀਤੀ ਜਾਂਦੀ ਹੈ, ਲੇਕਿਨ ਇਹ ਜਿਹੜੀ ਵਿਸ਼ਵਨਾਥ ਪ੍ਰਤਾਪ ਸਿੰਘ ਹੋਰਾਂ ਨੇ ਆਜ਼ਾਦੀ ਤੋਂ ਖੁਦ ਮੁਖਤਿਆਰੀ ਵੱਲ ਜਿਹੜੀ ਛਾਪਿਆ ਸੀ, ਇਹਦੇ 'ਚ ਅਤੇ ਅਨੰਦਪੁਰ ਸਾਹਿਬ ਦੇ ਮਤੇ 'ਚ ਫਰਕ ਕੀ ਹੈ ਦੱਸੋ?
ਹੂੰ ਫਰਕ ਕੋਈ ਨਹੀਂ।
ਕੋਈ ਫਰਕ ਨਹੀਂ ਹੈ।
ਅੱਛਾ।
ਲੇਕਿਨ ਇਹਦੇ 'ਚ ਅਨੰਦਪੁਰ ਸਾਹਿਬ ਦੇ ਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਇਹਦੇ 'ਚ ਸਿੱਧਾ ਖੁਦ ਮੁਖਤਿਆਰੀ ਦੀ ਗੱਲ ਕੀਤੀ ਜਾਂਦੀ ਹੈ। ਉਹਦੇ ਨਾਲ ਘਿਰਨਾ ਕੀਤੀ ਜਾਂਦੀ ਹੈ ਅਤੇ ਇਹਦੇ ਨਾਲ ਨਹੀਂ ਘਿਰਨਾ ਕੀਤੀ ਜਾਂਦੀ।
ਹੂੰ ਹੂੰ
ਲੇਕਿਨ ਮਸਲਾ ਇਹ ਹੈ ਕਿ ਇਹ ਕਿਸੇ ਕੋਲ ਹੈ ਨਹੀਂ, ਇਹ ਉਦੋਂ ਹੀ ਜੋ ਛਪਿਆ ਸੀਗੇ ਉਦੋਂ ਵਰਤੇ ਗਏ ਅਤੇ ਬਸ ਖਤਮ।
ਤਾਂ ਤੁਹਾਨੂੰ ਕੰਪੈਰੇਟਿਵ ਪਤਾ ਲੱਗਦਾ ਵੀ ਗੱਲ ਤਾਂ ਭਾਈ ਸੇਮ ਹੀ ਹੈ, ਪਰ ਇੱਕ ਦੂਜੇ ਘਰ ਵੀ ਕਈ ਵਾਰੀ ਕਮਿਊਨਿਟੀ ਨੂੰ ਲੈ ਕੇ ਵੀ ਹੋ ਜਾਂਦਾ ਵੀ ਇਹਨਾਂ ਨੂੰ ਕਿਉਂ ਆਪਾਂ ਚੀਜ਼ਾਂ ਦੇਣੀਆਂ, ਹਨਾ। ਸਿੱਕਿਆਂ ਦਾ ਵੀ ਸਾਂਭਿਆ ਹੋਇਆ ਤੁਸੀਂ?
ਉਹ ਸਿੱਕੇ ਬਹੁਤ ਹੈ।
ਹੂੰ
ਲੇਕਿਨ ਇਸੇ ਤਰ੍ਹਾਂ ਮੈਂ ਤੁਹਾਨੂੰ ਕੁਛ ਹੋਰ ਦਿਖਾਉਣਾ ਚਾਹੁੰਦਾ। ਇਹ ਜਿਵੇਂ ਅਕਾਲੀ ਦਲ ਦੇ ਜਿਹੜੇ ਪੁਰਾਣੇ ਸੰਵਿਧਾਨ ਸੀਗੇ, ਬਿਫੋਰ ਪਾਰਟੀਸ਼ਨ, ਆਫਟਰ ਪਾਰਟੀਸ਼ਨ ਸੰਵਿਧਾਨ,
ਹੂੰ ਤੇ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਜਿਹੜੀ ਚੀਜ਼ ਇੰਟਰਨੈਟ 'ਤੇ ਵੀ ਉਪਲਬਧ ਨਹੀਂ ਹੈਗੀ, ਤੁਹਾਡੇ ਕੋਲ ਹੈਗੀ ਹੈ ਪੁਰਾਣਾ ਇਤਿਹਾਸ।
ਬਿਲਕੁਲ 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 ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ। ਹੂੰ ਹੂੰ
ਵੀ ਆਹ ਹੁਣ ਦੇਖੋ, ਜਿਹਨੇ ਮੈਨੀਫੈਸਟੋ ਹੈ ਅਕਾਲੀ ਦਲ ਦੇ,
ਅਕਾਲੀ ਦਲ ਦੇ। ਹੂੰ
ਹੁਣ ਪਹਿਲਾਂ ਚੋਣ ਨਿਸ਼ਾਨ ਪੰਜਾ ਹੁੰਦਾ ਸੀ ਅਕਾਲੀ ਦਲ ਦਾ,
ਅਕਾਲੀ ਦਲ ਦਾ। ਹੂੰ ਹੂੰ 1 ਜਨਵਰੀ 1967 ਚੋਣ ਮੈਨੀਫੈਸਟੋ ਹੈ।
ਠੀਕ ਹੈ ਵੀ, ਕਿਉਂਕਿ 1 ਨਵੰਬਰ 1966 ਨੂੰ ਪੰਜਾਬ ਬਣਿਆ, ਉਸ ਤੋਂ ਬਾਅਦ ਇਲੈਕਸ਼ਨ ਹੋਈ,
ਹੂੰ ਪੰਜਾਬ ਬਣਿਆ, ਇਲੈਕਸ਼ਨ ਵਿੱਚ। ਹੂੰ
ਠੀਕ ਹੈ। ਇਹ ਕਹਿਣ ਦਾ ਭਾਵ ਇਹ ਹੈ ਵੀ ਇਹ ਜੋ ਹੈ ਮੇਰੇ ਕੋਲ ਸਭ ਕੁਛ ਇਕੱਲੀ ਇਕੱਲੀ ਫਾਈਲ ਦੇ ਵਿੱਚ ਸੰਭਾਲਿਆ ਹੋਇਆ ਹੈ, ਜਿਹਦੇ ਕਰਕੇ ਜਦੋਂ ਕੋਈ ਦੇਖਣਾ ਚਾਹੁੰਦਾ ਹੈ ਉਦੋਂ ਕੋਈ ਉਹਨੂੰ ਕੋਈ ਸਮੱਸਿਆ ਨਹੀਂ ਆਉਂਦੀ।
ਹੂੰ ਹੂੰ ਫਿਰ ਤੁਹਾਨੂੰ ਲੈ ਕੇ ਵੀ ਜਾਂਦੇ ਹੋਣਗੇ ਅਕਾਲੀ ਦਲ ਵਾਲੇ, ਭਾਈ ਆ ਜਾਓ ਦੱਸੋ ਸਾਨੂੰ ਕੁਛ ਨਾ ਕੁਛ।
ਉਹ ਤਾਂ ਲੈ ਕੇ ਕੀ ਜਾਂਦੇ, ਉਹ ਤਾਂ ਇੱਥੇ ਆ ਕੇ ਬੈਠ ਹੀ ਜਾਂਦੇ ਸੀ ਜਦੋਂ ਮੈਂ ਲੈ ਕੇ ਜਾਂਦੇ ਸੀਗੇ।
ਬੈਠ ਜਾਂਦੇ।
ਉਹ ਤਾਂ ਕਹਿੰਦੇ ਵੀ ਲੈ ਕੇ ਜਾਣਾ, ਉਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ।
ਅੱਛਾ।
ਈਵਨ ਜਿਹੜਾ ਉੱਥੇ 28 ਸੈਕਟਰ 'ਚ ਦਫ਼ਤਰ ਬਣੇ, ਉਹ 'ਚ ਜਿੰਨੀਆਂ ਫੋਟੋਗ੍ਰਾਫਸ ਲੱਗੀਆਂ ਉਹ ਆਪਣੇ ਆਪਣੇ ਘਰ 'ਚੋਂ ਗਈ, ਇਸ ਲਾਇਬ੍ਰੇਰੀ 'ਚੋਂ ਗਈ।
ਹਾਂਜੀ ਹਾਂਜੀ। ਅੱਛਾ, ਤੁਸੀਂ ਦਿੱਤੀਆਂ। ਅੱਛਾ, ਹੋਰ ਜਿਹੜੇ ਤੁਸੀਂ ਪੁਰਾਣੇ ਕਾਫੀ ਮੈਗਜ਼ੀਨ ਵੀ ਸਾਂਭੇ ਹੋਏ ਆ ਜੀ।
ਸਾਰੇ ਮੈਗਜ਼ੀਨ, ਕਿਉਂਕਿ ਮੈਨੂੰ ਸੀਗਾ ਵੀ ਜੇ ਪੁਰਾਣੇ ਮੈਗਜ਼ੀਨ ਜਿਹੜੇ ਖਾਸ ਕਰਕੇ 84 ਦੇ ਸਮੇਂ ਦੇ ਹੈ, ਜੇ ਉਹ ਨਹੀਂ ਸੰਭਾਲੇ ਤਾਂ ਕਈ ਗੱਲਾਂ ਤੁਹਾਡੇ ਕੋਲ ਰਹਿ ਜਾਣਗੀਆਂ।
ਹੂੰ ਹੂੰ ਹੂੰ
ਉਹ ਜ਼ਰੂਰੀ ਸੀਗਾ। ਉਸ ਸਮੇਂ ਦੇ ਟਰੈਕਟ ਜਿਹੜੇ ਕੋਈ ਪੈਂਫਲੇਟ ਟਰੈਕਟ ਉਹ ਸਾਰੇ ਹੈਗੇ ਆਪਣੇ।
ਹੂੰ ਅੱਛਾ, ਇੱਧਰ ਥੋੜ੍ਹਾ ਜਿਹਾ ਸਾਨੂੰ ਦਿਖਾ ਦਿਓ ਚੀਜ਼ਾਂ ਨੂੰ, ਇੱਕ ਉਹ ਜਿਵੇਂ।
ਇਹ ਦੇਖੋ ਇਹਨਾਂ ਨੂੰ ਵੀ ਆਹ ਹੁਣ ਜਿਵੇਂ ਸਾਰੇ ਇਹ ਨਾਨਕਸ਼ਾਹੀ ਸਿੱਕੇ ਹੈ, ਮਹਾਰਾਜਾ ਰਣਜੀਤ ਸਿੰਘ ਦੇ, ਹਰੀ ਸਿੰਘ ਨਲੂਏ ਦੇ, ਚਾਂਦੀ ਦੇ, ਤਾਂਬੇ ਦੇ।
ਹਾਂ। ਹੂੰ ਹੂੰ
ਤੁਹਾਨੂੰ ਮੈਂ ਅਸਲ 'ਚ ਦਿਖਾ ਦਿੰਦਾ
ਹੂੰ ਅੱਛਾ ਜੀ।
ਵੀ ਜਿਵੇਂ ਕਿਸੇ ਕੋਲ 10, 20, 50, 100 ਸਿੱਕਾ ਆਉਂਦਾ, ਉਹ ਵਿਦੇਸ਼ਾਂ ਲੈ ਕੇ ਚਲਾ ਜਾਂਦਾ ਵੀ ਸਾਡੇ ਕੋਲ ਇੰਨੇ ਨਾਨਕਸ਼ਾਹੀ ਸਿੱਕੇ ਹੈ।
ਹਾਂਜੀ। ਹਾਂ। ਹਾਂਜੀ।
ਇੱਥੇ ਹਜ਼ਾਰਾਂ ਸਿੱਕੇ ਹੈ, ਇਹ ਨਾਨਕਸ਼ਾਹੀ ਸਿੱਕੇ ਸਾਰੇ ਮਹਾਰਾਜਾ ਰਣਜੀਤ ਸਿੰਘ।
ਨਾਨਕਸ਼ਾਹੀ ਹੈ ਜੀ ਇਹ। ਕਿਹੜੇ ਰਾਜ 'ਚ ਕਦੋਂ ਚੱਲਦੇ ਸੀਗੇ? ਮਹਾਰਾਜਾ ਰਣਜੀਤ ਸਿੰਘ ਰਾਜ।
ਹਾਂਜੀ, ਇਹ ਨਹੀਂ ਅੰਦਰ ਸਾਰੀਆਂ ਅੰਦਰ ਵੀ ਪਏ ਆ ਸਿੱਕੇ, ਸਾਰੇ ਨਾਨਕਸ਼ਾਹੀ ਸਿੱਕੇ ਇਹ ਸਾਰੇ ਭਰੇ ਵੇ।
ਅੱਛਾ। ਹੂੰ ਹੂੰ
ਅਤੇ ਕਹਿਣ ਦਾ ਭਾਵ ਇਹ ਹੈ ਵੀ ਜੋ ਕੁਛ ਵੀ ਹੈਗਾ ਉਹ ਅਸੀਂ ਇੱਥੇ ਹਰ ਤਰੀਕੇ ਨਾਲ ਪ੍ਰਜਰਵ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਜਿੰਨੀਆਂ ਸ਼ਤਾਬਦੀਆਂ ਸ਼੍ਰੋਮਣੀ ਕਮੇਟੀ ਨੇ ਮਨਾਈਆਂ, ਉਹ ਸ਼ਤਾਬਦੀ 'ਤੇ ਕਿਹੜੀ ਯਾਦਗਾਰੀ ਚੀਜ਼ ਜਾਰੀ ਕੀਤੀ ਗਈ, ਉਹ ਹਰ ਤਰ੍ਹਾਂ ਦੀ ਇੱਥੇ ਸੰਭਾਲੀ ਵੀ ਹੈ।
ਹੂੰ ਹੂੰ
ਇਸੇ ਤਰ੍ਹਾਂ ਜਿਹੜੇ ਹੱਥ ਲਿਖਤਾਂ, ਪੱਥਰ ਛਾਪ,
ਹੂੰ ਇਹ ਹੱਥ ਲਿਖਤਾਂ ਕਾਹਦੀਆਂ ਹੱਥ ਲਿਖਤਾਂ ਜੀ ਇਹ?
ਇਹ ਸਮੇਂ ਸਮੇਂ ਦੇਖੋ ਆਹ ਹੁਣ ਆਹ ਜਿਹੜੀ ਹੱਥ ਲਿਖਤ ਹੈ, ਠੀਕ ਹੈ, ਇਹ ਹੁਣ ਕੀ ਹੈ,
ਅੱਛਾ, ਕੋਈ ਵੀ। ਅੱਛਾ। ਹੂੰ ਛੰਦ ਰਤਨਾਵਲੀ ਸੰਮਤ 1700 ਸਨ 1643, ਠੀਕ ਹੈ।
ਸੰਨ 1643।
43 ਈਸਵੀ, ਠੀਕ ਹੈ।
ਠੀਕ ਹੈ। ਉਹਦਾ ਸਬੂਤ ਹੈ। ਲਿਖਾਈ ਦੇਖੋ, ਕਾਗਜ਼ ਦੇਖੋ, ਕੋਈ ਕਾਗਜ਼ ਨੂੰ ਫਰਕ ਨਹੀਂ ਪਿਆ।
ਇਹ ਸਾਰੇ ਪੁਰਾਣੇ ਜਿਹੜੀਆਂ ਗ੍ਰੰਥ
ਆਹ ਜਿਵੇਂ ਫਾਰ ਐਗਜ਼ਾਮਪਲ ਆਹ ਜਿਲਦ ਹੈ।
ਹਾਂ।
ਇਹ ਕੋਈ 1 ਲੱਖ ਤਰ੍ਹਾਂ ਦੀ ਕਿਤਾਬ ਛਪਦੀ ਹੈ ਨਾ, ਉਹਨਾਂ ਵਿੱਚੋਂ ਇੱਕ ਕਿਤਾਬ ਹੁੰਦੀ ਹੈ ਜਿਹਦੇ 'ਚ ਵੀ ਇੱਕ ਤਰ੍ਹਾਂ ਦੀ ਕਿਤਾਬ ਹੁੰਦੀ ਹੈ ਜਿਹਦੇ 'ਚ ਇਹ ਜਿਲਦ ਹੁੰਦੀ ਹੈ। ਨਹੀਂ ਤਾਂ ਇਹ ਜਿਲਦ ਨਹੀਂ ਹੁੰਦੀ। ਅੱਜ ਇਹ ਜਿਲਦ ਖਤਮ ਹੋ ਗਈਆਂ, ਅੱਗੇ ਹੁੰਦੀਆਂ ਸੀ, ਹੁਣ ਨਹੀਂ ਹੁੰਦੀ। ਮਹਾਰਾਜਾ ਰਣਜੀਤ ਸਿੰਘ ਸਮੇਂ ਦਾ ਜਿਹੜਾ ਰਾਜਸੀ ਗ੍ਰੰਥ ਹੈ।
ਜਿਵੇਂ ਇਹ ਕਾਗਜ਼ ਕੁਝ ਸਮੇਂ ਬਾਅਦ ਜਿਵੇਂ ਖਰਾਬ ਵੀ ਹੋ ਜਾਂਦਾ ਜੀ, ਫਿਰ ਡਿਜੀਟਲ ਕਰਨ ਦਾ ਵੀ ਕੋਈ ਸੋਚਿਆ ਇਹਨੂੰ ਕਿ ਨਹੀਂ ਤੁਸੀਂ?
ਹਾਂ।
ਹਾਂਜੀ।
ਕਿਉਂਕਿ ਅਸੀਂ ਇੱਕ ਲਾਇਬ੍ਰੇਰੀ ਬਣਾ ਰਹੇ ਹਾਂ ਅਤੇ ਮੇਰਾ ਵਿਚਾਰ ਹੈ ਕਿ ਉਹਦੇ ਵਿੱਚ ਵੀ ਸਮੁੱਚੇ ਪੰਜਾਬ ਵਾਸੀਆਂ ਨੂੰ ਇੱਕ ਗਿਫਟ ਦਈਏ ਵੀ 5000 ਰੇਅਰ ਬੁੱਕਸ ਜਿਹੜੀਆਂ ਹੈਗੀਆਂ, ਉਹਨਾਂ ਨੂੰ PDF ਤਿਆਰ ਕਰ ਦਈਏ।
PDF ਕਰੀਏ।
ਤਾਂ ਜੋ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਕਿਸੇ ਪਾਸੇ ਕੋਈ ਸਮੱਸਿਆ ਨਾ ਆਵੇ ਅਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਮਿਲੇ, ਸਹਿਯੋਗ ਮਿਲੇ। ਵੀ ਮੈਂ ਕੀ ਕੀਤਾ ਹੈ ਕਿ ਜਿੰਨੇ ਖਾਨੇ ਹੈ, ਇਹ ਵੱਖੋ ਵੱਖ ਖਾਨੇ ਹੈ।
ਹਾਂਜੀ, ਵੱਖਰੇ ਵੱਖਰੇ ਹੈ।
ਵੱਖੋ ਵੱਖ। ਜਿਵੇਂ ਉੱਪਰਲਾ ਖਾਨਾ ਹੈ, ਉੱਪਰਲਾ ਤਾਂ ਹੈਗਾ ਝੰਡਾ, ਜਿਹੜਾ 50 ਸਾਲ ਲਾਹੌਰ 'ਤੇ ਝੂਲਦਾ ਰਿਹਾ।
ਉਹ ਠੀਕ ਹੈ।
ਇਹਦੇ ਬਾਰੇ ਬੜੀ ਚਰਚਾ ਵੀ ਹੈ। ਦੁਨੀਆ ਦੇ ਹਰ ਕੋਨੇ ਦੇ ਵਿੱਚ ਲੋਕਾਂ ਦੇ ਮੋਬਾਇਲ 'ਤੇ, ਲੋਕਾਂ ਦੇ ਘਰਾਂ 'ਚ, ਇਹ ਕੋਠਿਆਂ ਦੇ ਚੁਬਾਰਿਆਂ 'ਤੇ ਵੀ ਲੱਗਿਆ ਹੋਇਆ।
ਅੱਛਾ।
ਇਹ ਜਿਹੜਾ ਝੰਡਾ ਹੈ, ਦੁਨੀਆ ਦੇ ਹਰ ਕੋਨੇ ਦੇ ਵਿੱਚ ਪਹੁੰਚਿਆ ਹੋਇਆ।
ਅੱਛਾ।
ਕਈਆਂ ਲੋਕਾਂ ਦੇ ਕਿਹਾ ਕਿ ਅਸੀਂ ਇਹ ਝੰਡਾ ਸਾਡੇ ਕੋਲ ਹੈ, ਪਰ ਮੈਂ ਕਹਿੰਦਾ ਠੀਕ ਹੈ, ਅਸਲ ਝੰਡਾ ਆਪਣੇ ਕੋਲ ਹੈ।
ਠੀਕ ਹੈ।
ਠੀਕ ਹੈ।
ਇਹ ਜਿਹੜੀ ਇਹ ਡਿਜ਼ਾਈਨ ਹੈ ਸਹੀ।
ਅਕਾਲ ਸਹਾਇ ਸਰਕਾਰ ਖਾਲਸਾ।
ਇਹ ਫਾਰਸੀ 'ਚ ਹੈ।
ਇਹ ਫਾਰਸੀ 'ਚ ਲਿਖਿਆ। ਠੀਕ ਹੈ। ਅਤੇ ਕੁਛ ਮੈਨੂੰ ਪਤਾ ਲੱਗਿਆ ਸੀ ਕਿ ਕੋਈ ਸਿੰਗਾਪੁਰ ਦੇ ਬੰਦੇ ਹੈ, ਉਹ ਕਹਿੰਦੇ ਵੀ ਅਸੀਂ ਅੱਗੇ ਭੇਜੇ ਆ, ਕਿਵੇਂ ਕੀਤਾ। ਪਰ ਮੈਨੂੰ ਪਤਾ ਵੀ ਕਿਵੇਂ ਗਿਆ ਹੈਗਾ, ਕਿਉਂਕਿ ਜਿਹੜਾ ਵੀ ਆਉਂਦੇ ਆ ਮੇਰੇ ਕੋਲ ਬਾਹਰਲੇ, ਉਹ ਫੋਟੋ ਖਿੱਚ ਕੇ ਲੈ ਜਾਂਦੇ ਆ, ਗਾਂਹ ਦੀ ਗਾਂਹ ਜਾਂਦੇ।
ਫੋਟੋ ਲੈ ਜਾਂਦੇ। ਅੱਛਾ, ਠੀਕ ਹੈ। ਇਹ ਕਿਤਾਬਾਂ ਬਾਰੇ ਆਪਾਂ ਗੱਲ ਕਰ
ਇਹ ਕਿਤਾਬਾਂ ਦਾ ਹੈ ਵੀ ਇਹ ਵੱਖੋ ਵੱਖ ਸਾਰੇ ਸੈੱਲ ਹੈ।
ਵੀ ਜਿਵੇਂ ਉੱਪਰਲਾ ਸੈੱਲ ਹੈ, ਇਹਦੇ 'ਚ 1975 ਤੋਂ ਲੈ ਕੇ ਅੱਜ ਤੱਕ ਜਿਹੜੀਆਂ ਕਿਤਾਬਾਂ ਛਪੀਆਂ, ਰੇਅਰ ਪੰਜਾਬ ਦੇ ਇਤਿਹਾਸ ਬਾਰੇ ਉਹ ਹੈ।
ਹੂੰ। ਠੀਕ ਹੈ।
ਫਿਰ ਧਾਰਮਿਕ ਕਿਤਾਬਾਂ ਹੈ, ਸ਼੍ਰੋਮਣੀ ਕਮੇਟੀ ਦਾ ਸੈਕਸ਼ਨ ਵੱਖਰਾ ਹੈ,
ਹੂੰ। ਇਹ ਵਾਲਾ।
ਸਿੱਖ ਵਿਦਵਾਨਾਂ ਦਾ ਸੈਕਸ਼ਨ ਵੱਖਰਾ ਹੈ, ਪੰਜਾਬ ਦੇ ਇਤਿਹਾਸ ਦਾ ਸੈਕਸ਼ਨ ਵੱਖਰਾ ਹੈ, ਅਕਾਲੀ ਮੂਵਮੈਂਟ ਦਾ ਇਤਿਹਾਸ ਵੱਖਰਾ ਹੈ, ਗਦਰ ਮੂਵਮੈਂਟ ਦਾ ਸਾਰਾ ਵੱਖਰਾ ਹੈ, ਦੇਸ਼ ਦੀ ਆਜ਼ਾਦੀ ਦੇ ਮੂਵਮੈਂਟ ਦਾ ਸਾਰਾ ਵੱਖਰਾ ਹੈ।
ਹੂੰ। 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 ਹੂੰ।
ਹਾਂਜੀ, ਅਤੇ ਜਿਹੜੇ ਸਮੇਂ ਸਮੇਂ 'ਤੇ ਵੀ ਬੜੀਆਂ ਮਹੱਤਵਪੂਰਨ ਐਲਬਮਾਂ ਛਪੀਆਂ, ਉਹ ਐਲਬਮਾਂ ਵੱਖਰੀਆਂ ਜਿਹੜੀਆਂ, ਜਿਵੇਂ ਹੁਣ ਇਸ ਸਾਲ ਗੁਰੂ ਅਮਰਦਾਸ ਪਾਤਸ਼ਾਹ ਦਾ 450 ਸਾਲਾ ਜੋਤੀ ਜੋਤ ਸਮਾਨ ਆ ਰਿਹਾ, ਲੇਕਿਨ 1979 ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਦਾ 500 ਸਾਲਾ ਪ੍ਰਕਾਸ਼ ਦਿਹਾੜਾ ਸੀਗਾ।
ਹਾਂਜੀ। ਜੀ।
ਹੁਣ ਆਹ ਜਿਹੜੀ ਚੀਜ਼ ਹੈ, ਜਿਹੜੀ ਛਪੀ ਹੈ, ਨਾ ਤਾਂ ਸ਼੍ਰੋਮਣੀ ਕਮੇਟੀ ਕੋਲ ਹੈਗੀ ਹੈ, ਨਾ ਅਕਾਲੀ ਦਲ ਕੋਲ ਹੈਗੀ ਹੈ, ਨਾ ਦਿੱਲੀ ਕਮੇਟੀ ਕੋਲ ਹੈਗੀ ਹੈ, ਨਾ ਕਿਸੇ ਹੋਰ ਕੋਲ ਹੈਗੀ ਹੈ।
ਅੱਛਾ। ਜਿਹੜੀਆਂ ਪੰਥ ਦੀਆਂ ਲੰਬਰਦਾਰ ਸੰਸਥਾਵਾਂ ਮਤਲਬ। ਹੂੰ।
ਅਤੇ ਉਹਨਾਂ ਨੂੰ ਪਤਾ ਵੀ ਨਹੀਂ ਹੈ ਵੀ ਆਹ ਚੀਜ਼ ਹੈ ਛਪੀ ਹੈ।
ਹੂੰ।
ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਪਤਾ ਐਟ ਪ੍ਰੈਜੈਂਟ ਵੀ ਨਹੀਂ ਪਤਾ ਕਿ 1979 'ਚ ਜਦੋਂ 500 ਸਾਲਾ ਮਨਾਇਆ ਸੀ, ਉਹਦੀ ਤਰਤੀਬ ਕੀ ਸੀ, ਕਿਵੇਂ ਮਨਾਇਆ ਗਿਆ ਸੀ, ਕਿਵੇਂ ਕੀਤਾ ਗਿਆ ਸੀ, ਉਹਨਾਂ ਨੂੰ ਕੁਛ ਨਹੀਂ। ਜਿਵੇਂ ਉਸ ਸਮੇਂ ਇੱਥੇ ਵੀ ਸ਼੍ਰੋਮਣੀ ਕਮੇਟੀ ਨੇ ਹੀ ਕਿਤਾਬ ਛਾਪੀ ਸੀ।
ਅੱਛਾ, ਇਹ ਨਿਥਾਵਿਆਂ ਦੇ ਥਾਉ।
ਸ਼੍ਰੋਮਣੀ ਕਮੇਟੀ ਨੇ। ਆਹ ਸ਼੍ਰੋਮਣੀ ਕਮੇਟੀ ਨੂੰ ਨਹੀਂ ਇਸ ਗੱਲ ਦਾ ਪਤਾ,
ਹੂੰ।
ਠੀਕ ਹੈ। ਸੋ ਉਸ ਸਮੇਂ ਭਾਰਤ ਸਰਕਾਰ ਨੇ ਟਿਕਟ ਵੀ ਜਾਰੀ ਕੀਤੀ ਸੀ, ਫਸਟ ਡੇ ਕਵਰ ਵੀ ਜਾਰੀ ਕੀਤਾ ਸੀ। ਲੇਕਿਨ ਸਮੱਸਿਆ ਇਹ ਹੈ ਨਾ ਵੀ ਗੱਲ ਕਰਨੀ ਤਾਂ ਸੌਖੀ ਹੁੰਦੀ ਹੈ, ਲੇਕਿਨ ਉਸ ਨੂੰ ਸੰਭਾਲਣਾ ਬੜਾ ਔਖਾ ਹੁੰਦਾ।
ਹੂੰ। ਇਹ ਫਿਰ ਤੁਸੀਂ ਕਿੱਥੋਂ ਕਿੱਥੋਂ ਕਰਦੇ ਹੋ ਕਲੈਕਸ਼ਨ, ਜਾਂ ਆਮ ਘਰਾਂ 'ਚ ਜਿਵੇਂ ਕੋਈ ਕਹਿੰਦਾ ਵੀ ਇੱਕ? ਹਾਂ।
ਪਹਿਲਾਂ ਤਾਂ ਘਰਾਂ 'ਚ ਵੀ ਗਏ, ਥਾਂ ਥਾਂ 'ਤੇ ਵੀ ਗਏ, ਜਿੰਨਾ ਪੈਸਾ ਮੇਰਾ ਖਰਚ ਹੋਇਆ ਨੋ ਪ੍ਰੋਬਲਮ, ਮੈਨੂੰ ਚੀਜ਼ ਮਿਲਣੀ ਚਾਹੀਦੀ ਹੈ।
ਹੂੰ। ਅੱਛਾ, ਅਸੀਂ ਤਾਂ ਇਹ ਵੀ ਸੁਣਿਆ ਸੀ ਨਾ ਵੀ ਜੇ ਕੋਈ ਕਿਤਾਬਾਂ ਨੂੰ ਉਹ ਆਪਦੇ ਘਰੋਂ ਕੱਢਣਾ ਚਾਹੁੰਦਾ, ਇੱਕ ਪੰਜਾਬੀ ਜਿਹਾ ਸ਼ਬਦ ਵਰਤ ਕੇ, ਤੁਹਾਨੂੰ ਪਤਾ ਲੱਗਦਾ ਵੀ ਤੁਸੀਂ ਪਹੁੰਚ ਜਾਂਦੇ ਹੋ, ਜੇ ਕੋਈ ਕੰਮ ਦੀ ਚੀਜ਼ ਹੋਈ ਤਾਂ ਉੱਥੋਂ ਲਈ ਜਾਊ। ਇੰਨਾ ਪ੍ਰੇਮ ਹੈਗਾ ਤੁਹਾਡਾ ਕਿਤਾਬਾਂ ਨਾਲ।
ਬਿਲਕੁਲ ਸਹੀ ਗੱਲ ਹੈ।
ਹੂੰ।
ਅਤੇ ਉਹ ਫਿਰ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਜਿਹੜੀਆਂ ਬੜੀਆਂ ਰੇਅਰ ਬੁੱਕਸ ਹੈਗੀਆਂ ਉਹਨਾਂ ਨੂੰ ਸੰਭਾਲ ਲਓ, ਜੇ ਨਹੀਂ ਸੰਭਾਲਾਂਗੇ ਤਾਂ ਮੁੜ ਕੇ ਲੱਭਣੀਆਂ ਨਹੀਂ।
ਹੂੰ। ਹੂੰ।
ਹੁਣ ਜਿਵੇਂ ਪੰਜਾਬੀ ਸੱਭਿਆਚਾਰ ਹੈ, ਹੁਣ ਆਹ ਜਿਹੜਾ ਪੋਰਸ਼ਨ ਸਾਰਾ ਹੈ ਇਹ ਪੰਜਾਬੀ ਸੱਭਿਆਚਾਰ ਦੀ ਹੈ।
ਹੂੰ। ਤੇ ਪੰਜਾਬੀ ਸੱਭਿਆਚਾਰ ਦਾ। ਹੂੰ।
ਹੁਣ ਇਹਨਾਂ ਵਿੱਚੋਂ ਇਹੋ ਜਿਹੀਆਂ ਕਿਤਾਬਾਂ ਜਿਹੜੀਆਂ ਅੱਜ ਬਿਫੋਰ ਪਾਰਟੀਸ਼ਨ ਜਾਂ ਆਫਟਰ ਪਾਰਟੀਸ਼ਨ ਛਪੀਆਂ, ਜਿਹੜੇ ਹੁਣ ਮਿਲਦੀਆਂ ਨਹੀਂ ਹੈਗੀਆਂ।
ਹੂੰ।
ਇਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੀਆਂ ਕਈ ਕਿਤਾਬਾਂ, ਉਹਨਾਂ ਦੇ ਫਸਟ ਐਡੀਸ਼ਨ, ਮੈਗਜ਼ੀਨ ਦੇ ਫਸਟ ਐਡੀਸ਼ਨ ਤੇ ਫਸਟ ਕਾਪੀ ਉਹ ਵੀ ਇੱਥੇ ਹੈਗੀ ਹੈ।
ਹੂੰ।
ਹਾਂਜੀ, ਇਸੇ ਤਰ੍ਹਾਂ ਵੀ ਵੱਖ ਵੀ ਭਾਸ਼ਾ ਵਿਭਾਗ ਦੇ ਉਹ ਕਿਤਾਬਾਂ ਜਿਹੜੀਆਂ ਅੱਜ ਆਊਟ ਆਫ ਸਟਾਕ ਹੋ ਚੁੱਕੀਆਂ।
ਹੂੰ। ਹੂੰ।
ਹਾਂਜੀ, ਅਤੇ ਪੰਜਾਬੀ ਯੂਨੀਵਰਸਿਟੀ ਦੀਆਂ ਅਤੇ ਇਸੇ ਤਰ੍ਹਾਂ ਫਿਰ ਇਹ ਮੇਰੀਆਂ ਕਿਤਾਬਾਂ ਹੈ ਜਿਹੜੀਆਂ ਸਮੇਂ ਸਮੇਂ 'ਤੇ ਛਪੀਆਂ।
ਹੂੰ। ਹੂੰ। ਤੁਸੀਂ ਕਿੰਨੀਆਂ ਤੁਹਾਡੀਆਂ ਕਿਤਾਬਾਂ ਆਈਆਂ?
ਮੇਰੀਆਂ ਵੈਸੇ 20 ਕਿਤਾਬਾਂ ਆ ਚੁੱਕੀਆਂ ਅਤੇ 21ਵੀਂ ਛਪ ਰਹੀ ਹੈ ਅਤੇ ਉਸ ਤੋਂ ਬਾਅਦ ਹੋਰ ਲਿਖਣ ਦਾ ਹੈ ਜੋ ਲਿਖਾਂਗੇ।
20 ਆ ਗਈਆਂ। ਹੂੰ।
ਅਤੇ ਕਹਿਣ ਦਾ ਭਾਵ ਇਹ ਹੈ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ, ਸਮੇਂ ਦਾ ਕੋਈ ਪਤਾ ਨਹੀਂ ਹੁੰਦਾ, ਉਹ ਗੁਰੂ ਨੂੰ ਪਤਾ ਹੈ।
ਕਿੰਨਾ ਕੁ ਸਮਾਂ ਲਾਉਣੇ ਹੋ ਫਿਰ ਤੁਸੀਂ ਲਾਇਬ੍ਰੇਰੀ 'ਚ?
ਆਪਣੇ ਵੱਲੋਂ ਪੂਰਾ ਸਮਾਂ ਲਾਈਦਾ ਹੈ, ਕਿਉਂਕਿ ਜੇ ਨਹੀਂ ਸਮਾਂ ਲਾਵਾਂਗੇ ਨਾ, ਇਹ ਉਦਾਸ ਹੋ ਜਾਂਦੀਆਂ, ਇਹ ਉਦਾਸ ਹੋ ਜਾਂਦੀਆਂ।
ਪੂਰੇ ਹੀ ਲਾਉਣੇ? ਹੂੰ। ਉਦਾਸ ਹੋ ਜਾਂਦੀਆਂ ਕਿਤਾਬਾਂ?
ਇਸ ਕਰਕੇ ਇਹਨਾਂ ਕੋਲ ਆਉਣਾ ਜ਼ਰੂਰੀ ਹੈ, ਇਹਨਾਂ ਨੂੰ ਮਿਲਣਾ ਜ਼ਰੂਰੀ ਹੈ ਅਤੇ ਆਪਣੇ ਆਪ ਬੋਲਦੀਆਂ।
ਅੱਛਾ।
ਜਿਹੜੀ ਕੋਈ ਕਿਤਾਬ ਲੱਭਣੀ ਹੋਵੇ ਨਾ ਕਿਸੇ ਪਾਸੇ, ਮੈਂ ਕਈ ਵਾਰ ਮੈਨੂੰ ਇੰਨਾ ਵੀ ਗੁਰੂ ਦੀ ਬਖਸ਼ਿਸ਼ ਹੈ, ਮੈਂ ਕੈਨੇਡਾ ਬੈਠਾ ਕਹਿੰਦਾ ਹੁੰਦਾ ਸੀਗਾ, ਮੈਂ ਕਿਹਾ ਜੇ ਮੈਂ ਇੱਥੇ ਬੈਠਾ ਮੈਂ ਦੱਸ ਦਿਆਂ ਨਾ ਵੀ ਕਿਹੜੀ ਕਿਤਾਬ ਤੁਹਾਨੂੰ ਕਿਹੜੀ ਚਾਹੀਦੀ ਹੈ, ਤਾਂ ਮੈਂ ਤੁਹਾਨੂੰ ਦੱਸ ਸਕਦਾ ਵੀ ਫਲਾਣੀ ਥਾਂ 'ਤੇ ਇੰਨੀ ਵੀ ਲਾਈਨ ਦੇ ਵਿੱਚੋਂ ਕਿਤਾਬ ਪਈ ਹੈ, ਵੀ ਮੈਂ ਉੱਥੇ ਤੁਹਾਨੂੰ ਦੱਸ ਦਿੰਦਾ ਸੀ ਵੀ ਇਹ ਕਿਤਾਬਾਂ ਦਾ ਮੈਨੂੰ ਇੰਨਾ ਵੀ ਹੈਗਾ ਹੈ।
ਅੱਛਾ। ਇੰਨਾ ਪ੍ਰੇਮ ਜਿਹੜਾ ਹੈਗਾ।
ਬਾਕੀ ਹੁਣ ਗੁਰੂ ਨੂੰ ਪਤਾ ਹੈ ਵੀ।
ਅੱਛਾ, ਸਮੇਂ ਸਮੇਂ ਤੋਂ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਸਟੂਡੈਂਟ ਵੀ ਆਉਂਦੇ ਰਹਿੰਦੇ ਯੂਨੀਵਰਸਿਟੀ ਕਾਲਜਾਂ 'ਚੋਂ।
ਹਾਂ ਹਾਂ, ਬੜੇ ਵਿਦਿਆਰਥੀ ਆਉਂਦੇ ਹੈ, ਬੜੇ ਬੱਚਿਆਂ ਨੇ MPhil PhD ਦੇ ਸੀ ਆਪਣੇ ਥੀਸਿਸ ਵਾਸਤੇ ਬੜਾ ਸਹਿਯੋਗ ਇੱਥੋਂ ਜਿੰਨਾ ਵੀ ਲੈ ਸਕਦੇ ਸੀ ਲਿਆ। ਖੁਸ਼ੀ ਦੀ ਗੱਲ ਹੈ, ਕਰਨਾ ਚਾਹੀਦਾ।
ਹੂੰ। ਤੇ ਕੀ ਸਮਝਦੇ ਹੋ ਤੁਸੀਂ ਕਿਤਾਬਾਂ ਦਾ ਜ਼ਿੰਦਗੀ 'ਚ ਕੀ ਮਹੱਤਵ ਹੁੰਦਾ ਤੁਹਾਡੇ ਮੁਤਾਬਕ?
ਇਹ ਤੁਹਾਨੂੰ ਤੁਹਾਡਾ ਮਾਰਗ ਤੁਹਾਨੂੰ ਤੈਅ ਕਰਦੀਆਂ। ਜੇ ਇਸਨੂੰ ਸਮਝ ਲਓ ਫਿਰ ਤਾਂ ਸਾਰਾ ਕੁਛ ਹੈ, ਜੇ ਨਾ ਸਮਝੋ ਤਾਂ ਰੱਦੀ ਹੈ।
ਤੇ ਅੱਜ ਜਿਵੇਂ ਟੈਕਨੋਲੋਜੀ ਦਾ ਯੁੱਗ ਆ, ਬੰਦਾ ਕਹਿੰਦਾ ਮੇਰੇ ਕੋਲ ਇੰਟਰਨੈਟ ਆ, ਮੈਂ ਕੋਈ ਸਰਚ ਮਾਰਦਾ ਬੰਦਾ ਚੀਜ਼ ਲੱਭ ਲੈਂਦਾ, ਜਾਂ ਇੰਟਰਨੈਟ ਨਾਲ ਕਿੰਨਾ ਕੁ ਫਰਕ ਪਿਆ ਵੀ ਹੁਣ ਬੰਦਾ ਕਹਿੰਦਾ ਮੈਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਇੰਟਰਨੈਟ ਤੋਂ ਮਿਲ ਰਹੀਆਂ।
ਦੇਖੋ ਗੱਲ ਇਹ ਹੈ, ਫਾਰ ਐਗਜ਼ਾਮਪਲ,
ਹੂੰ। ਹੂੰ।
ਚਲੋ ਆਹੀ ਕਿਤਾਬ ਹੈ, ਮੈਂ ਚੱਕੀ ਹੈ ਜੀ, ਆਹ ਕਿਤਾਬ ਹੈ, ਠੀਕ ਹੈ, ਮੈਨੂੰ ਗੂਗਲ ਤੋਂ ਲੱਭ ਕੇ ਦਿਖਾ ਦਿਓ।
ਹੂੰ। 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 ਪੰਥਕ ਉੱਨਤੀ ਦੇ ਪਿਛਲੇ ਇਤਿਹਾਸ ਵਿੱਚੋਂ ਕੁਝ ਅਭੁੱਲ ਯਾਦਾਂ।
ਮੈਨੂੰ ਗੂਗਲ ਤੋਂ ਲੱਭ ਕੇ ਦਿਖਾ ਦਿਓ।
ਹੂੰ।
ਮੈਂ ਹਜੇ ਕੁਛ ਨਹੀਂ ਹੋਰ ਛੱਡਿਆ, ਮੈਂ ਤਾਂ ਵੈਸੇ ਹੀ ਚੱਕ ਲਈ ਉੱਥੋਂ,
ਵੈਸੇ ਹੀ। ਹੂੰ।
ਵੈਸੇ ਚੱਕ ਲਈ ਵੀ ਤੁਹਾਨੂੰ ਦੱਸ ਦਈਏ, ਠੀਕ ਹੈ ਨਾ, ਵੀ ਤੁਸੀਂ ਗੂਗਲ ਤੋਂ।
ਹੂੰ।
ਇਸੇ ਤਰ੍ਹਾਂ ਜਿਹੜੀ ਚੀਜ਼ ਅਸੀਂ ਗੂਗਲ ਰਾਹੀਂ ਅਸੀਂ ਪਾਵਾਂਗੇ ਉਹੀ ਜਾਊਗੀ ਨਾ।
ਉਹੀ ਜਾਊ।
ਹੁਣ ਜਿਹੜਾ ਇੰਨਾ ਭੰਡਾਰਾ ਹੈ ਜਿਹੜਾ ਉੱਥੇ ਆਹ ਹੋਣੇ ਹੈ,
ਹੂੰ।
ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਹੈ, ਠੀਕ ਹੈ, ਇਹ ਉਹ ਬੰਦਾ ਹੈ ਜਿਹਦੇ ਨਾਲ ਉਸ ਸਮੇਂ 1919 'ਚ ਜੋ ਕੁਛ ਵਾਪਰਿਆ ਸੀ
ਹੂੰ। ਉਹ ਬੰਦਾ ਹੈ ਦੇਵਾ ਸਿੰਘ ਚੀਮਾ ਹੈ।
ਉਹ ਬੰਦਾ, ਠੀਕ ਹੈ, ਜੋ ਅੱਖੀਂ ਦੇਖਿਆ, ਸਰੀਰ 'ਤੇ ਹੰਢਾਇਆ,
ਹੂੰ। ਹੂੰ। ਇੱਕ ਬੰਦਾ ਸੁਣੀ ਸੁਣਾਈ ਗੱਲ ਕਰਦਾ ਜਾਂ ਛਾਪਦਾ।
ਠੀਕ ਹੈ, ਇੱਕ ਬੰਦਾ ਸੁਣੀ ਸੁਣਾਈ ਉਸ ਵੇਲੇ ਸਕੂਲ 'ਚ ਪੜ੍ਹਦਾ ਸੀ।
ਹੂੰ। ਹੂੰ।
ਹਾਂਜੀ, ਹੁਣ ਦੱਸੋ ਮੈਨੂੰ ਗੂਗਲ 'ਤੇ ਲੱਭ ਕੇ ਦਿਖਾ ਦਿਓ।
ਹੂੰ।
ਐਵੇਂ ਨਾ, ਠੀਕ ਹੈ, ਗੂਗਲ ਆਪਣੀ ਥਾਂ ਹੈ, ਉਹਦਾ ਇੱਕ ਆਪਣਾ ਯੁੱਗ ਹੈ, ਚੱਲ ਰਿਹਾ ਚੱਲੂਗਾ, ਲੇਕਿਨ ਇਹ ਨਹੀਂ ਖਤਮ ਹੁੰਦਾ, ਇਹ ਰਹੂਗਾ।
ਹੂੰ। ਹੂੰ। ਚੱਲੂਗਾ, ਪਰ ਕਿਤਾਬ ਦਾ ਯੁੱਗ ਨਹੀਂ ਖਤਮ ਹੁੰਦਾ, ਚੱਲਦਾ ਰਹਿੰਦਾ।
ਇਹਨਾਂ ਨੇ ਇਹ ਜਿਹੜੀ ਠੋਸ ਚੀਜ਼ ਹੈ ਨਾ, ਇਹ ਤਾਂ ਰਹਿੰਦੀ ਦੁਨੀਆ ਦਾ। ਹੁਣ ਜਿਵੇਂ ਰਮਾਇਣ ਹੈ, ਮਹਾਂਭਾਰਤ ਹੈ, ਉਪਨਿਸ਼ਦ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ, ਉਹ ਦੱਸੋ ਕਿਵੇਂ ਹੋਊ?
ਠੀਕ ਹੈ, ਇਸ ਕਰਕੇ ਇਹ ਹੈ ਵੀ ਇਹ ਜਿਹੜਾ ਹੈ।
ਅੱਛਾ, ਤੁਸੀਂ ਇਹ ਦੱਸੋ, ਜੇ ਤੁਸੀਂ ਕਿਤਾਬਾਂ ਦੇ ਘੇਰੇ 'ਚ ਨਾ ਹੁੰਦੇ, ਮੰਨ ਲਓ ਇੱਕ ਤੁਸੀਂ ਵੈਸੇ ਜ਼ਿੰਦਗੀ ਜਿਉਂਦੇ ਰਹੇ ਹੁੰਦੇ, ਚਲੋ ਸੰਘਰਸ਼ ਤੁਹਾਡਾ ਹੈਗਾ ਜ਼ਿੰਦਗੀ ਦਾ, ਤਾਂ ਕਿਤਾਬਾਂ 'ਚ ਤੁਸੀਂ ਕੀ ਸਿੱਖਿਆ? ਹੁਣ ਮੋਟਾ ਜਿਹਾ ਆਪਾਂ ਜੇ ਨਿਚੋੜ ਕੱਢਣਾ ਹੋਵੇ ਵੀ ਮੈਂ ਕਿਤਾਬਾਂ 'ਚੋਂ ਜੇ ਆਹ ਕਿਤਾਬਾਂ ਨਾ ਹੁੰਦੀਆਂ ਮੈਂ ਆਹ ਨਾ ਹੁੰਦਾ।
ਇਹ ਸਾਰਾ ਕੁਝ ਜੋ ਹੈਗਾ ਇਹਨਾਂ ਦੀ ਬਦੌਲਤ ਹੀ ਹੈ,
ਕਿਤਾਬਾਂ ਕਰਕੇ।
ਇਹਨਾਂ ਦੀ ਬਦੌਲਤ।
ਹੂੰ
ਦੇਖੋ ਹੈ ਨਾ, ਦੁਨੀਆ ਦੇ ਵਿੱਚ ਹਰ ਬੰਦੇ ਦਾ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਆ, ਲੇਕਿਨ ਇਹ ਤੁਹਾਨੂੰ ਉਤਰਾਅ ਚੜ੍ਹਾਅ ਦੇ ਵਿੱਚ ਵੀ ਤੁਹਾਡੀ ਹੈਲਪ ਕਰ ਦਿੰਦੀਆਂ, ਤੁਹਾਨੂੰ ਰਾਹ ਦਿਖਾ ਦਿੰਦੀਆਂ, ਤੁਹਾਨੂੰ ਚੌਕਸ ਕਰ ਦਿੰਦੀਆਂ, ਤੁਹਾਡੀ ਹਰ ਤਰ੍ਹਾਂ ਮਦਦ ਕਰ ਦਿੰਦੀ ਉਸ ਤੋਂ ਤੁਸੀਂ ਫਿਰ ਤਗੜੇ ਹੋ ਜਾਂਦੇ।
ਹੂੰ ਕਿਤਾਬਾਂ ਨੁਕਸਾਨ ਵੀ ਕਰ ਸਕਦੀਆਂ ਹੁੰਦੀਆਂ ਵੀ ਗਲਤ ਰਾਹ ਵੀ ਭੇਜ ਸਕਦੀਆਂ ਨੇ ਬੰਦੇ ਨੂੰ।
ਹਾਂ, ਜਿਹੜੇ ਉਹ ਹਾਂ, ਜਿਹੜੀਆਂ ਕਿਤਾਬਾਂ ਹੁਣ ਜਿਹੜੇ ਕੁਛ ਕਿਤਾਬਾਂ ਇਹ ਜਿਹੀਆਂ ਹੈਗੀਆਂ ਜਿਹੜੀਆਂ ਗਲਤ ਲਿਖੀਆਂ ਗਈਆਂ, ਉਹਨਾਂ ਰਾਹ ਉਹ ਪੜ੍ਹ ਲਵੇ ਤਾਂ ਫਿਰ ਨੁਕਸਾਨ ਵੀ ਕਰ ਜਾਂਦੀ।
ਹੂੰ ਹੂੰ
ਉਹ ਲੋਕ ਲਿਖਦੇ ਆ ਜਿਹਨਾਂ ਦਾ ਆਪਣਾ ਕੋਈ ਜੀਵਨ ਨਹੀਂ ਹੁੰਦਾ ਅਤੇ ਉਹ ਕਿਸੇ ਪਦਵੀ 'ਤੇ ਜ਼ਰੂਰ ਪਹੁੰਚ ਜਾਂਦੇ ਹੈ, ਲੇਕਿਨ ਜੀਵਨ ਨਹੀਂ ਹੁੰਦਾ ਉਹਨਾਂ ਦਾ।
ਹੂੰ
ਉਹ ਫਿਰ ਉਹੋ ਜਿਹੀਆਂ ਕਿਤਾਬਾਂ ਲਿਖ ਦਿੰਦੇ ਆ।
ਕਿਤੇ ਸ਼ਲਾਘਾ ਤੁਹਾਡੀ SGPC ਵੱਲੋਂ ਜਾਂ ਅਕਾਲੀ ਦਲ ਜਾਂ ਹੋਰ ਕੋਈ ਹੈਂ?
ਬਹੁਤ ਬਹੁਤ ਦੁਨੀਆ 'ਚ ਬਹੁਤ ਸਾਰਾ ਕੁਛ ਹੋਇਆ। ਆਪਾਂ ਖੁਸ਼ ਹਾਂ, ਆਪਾਂ ਬਾਗੋ, ਆਪਾਂ ਸੰਤੁਸ਼ਟ ਹਾਂ, ਗੁਰੂ ਦੀ ਕਿਰਪਾ ਹੈ, ਬੜੀ ਪਾਤਸ਼ਾਹ ਦੀ ਬਖਸ਼ਿਸ਼ ਹੈ।
ਸੰਤੁਸ਼ਟੀ ਹੈ ਮਤਲਬ ਗੱਲ। ਹੂੰ
ਬਸ ਜਿਵੇਂ ਉਹ ਰੱਖ ਰਿਹਾ ਠੀਕ ਹੈ, ਜਿਵੇਂ ਉਹ ਰੱਖੂਗਾ ਠੀਕ ਹੈ। ਜੇ ਉਹਦੀ ਕਿਰਪਾ ਹੋਈ ਤਾਂ 5000 PDF ਤਿਆਰ ਹੋ ਜਾਣਗੀਆਂ, ਲਾਇਬ੍ਰੇਰੀ ਵੀ ਤਿਆਰ ਹੋ ਜਾਊਗੀ, ਕਿਸੇ ਤੋਂ ਮੰਗਦੇ ਨਹੀਂ।
ਹੋ ਜਾਣਗੀਆਂ।
ਜੇ ਉਹਦੀ ਨਹੀਂ ਤਾਂ ਨਾ ਸਹੀ, ਉਹਦੀ ਮਰਜ਼ੀ।
ਕਿੰਨੀਆਂ ਕਿਤਾਬਾਂ ਹੋਣਗੀਆਂ ਖਾਲਸਾ ਜੀ ਇਹ ਸਾਰੀਆਂ?
ਇਹ ਥੋੜ੍ਹੇ ਹਜੇ ਹੋਰ ਵੀ ਹੈਗਾ, 5000 ਤੋਂ ਉੱਪਰ ਹੈ।
ਮੋਟਾ ਜਿਹਾ ਉੱਪਰ ਹੈ। ਹੂੰ ਤੇ ਚਲੋ ਅਖੀਰ ਦੱਸੋ ਵੀ ਸੁਨੇਹਾ ਕੀ ਹੈ ਜਿਹੜੇ ਪਾਠਕ ਪ੍ਰੇਮੀ ਹੈ ਜਿਹੜੇ ਪੁਸਤਕਾਂ ਦੇ?
ਉਹਨਾਂ ਨੂੰ ਚੰਗੀਆਂ ਕਿਤਾਬਾਂ, ਉਸਾਰੂ ਜੀਵਨ ਦੇਣ ਵਾਲੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਜਿਹੜੇ ਉਹਨਾਂ ਦੇ ਜੀਵਨ ਦੇ ਵਿੱਚ ਨਵੀਂ ਰੰਗਤ ਭਰਨ, ਅਤੇ ਕੋਈ ਮਾੜਾ ਲਿਟਰੇਚਰ ਨਹੀਂ ਪੜ੍ਹਨਾ ਚਾਹੀਦਾ, ਚੰਗਾ ਲਿਟਰੇਚਰ ਪੜ੍ਹਨਾ ਚਾਹੀਦਾ।
ਹੂੰ
ਅੱਜ ਸਮਾਜ ਦੇ ਵਿੱਚ ਜੋ ਸਥਿਤੀ ਉਹ ਬਹੁਤ ਮਾੜੀ ਹੈ, ਜਿਹਦੇ ਕਰਕੇ ਖਾਸ ਕਰਕੇ ਨੌਜਵਾਨਾਂ ਨੂੰ ਵੀ ਇਹਨਾਂ ਨੂੰ ਪੜ੍ਹ ਕੇ ਆਪਣੇ ਸਮਾਜ ਨੂੰ ਚੰਗੇ ਰਸਤੇ ਪਾਉਣਾ ਚਾਹੀਦਾ। ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਨਾਲ ਜੋੜਨਾ ਚਾਹੀਦਾ।
ਹੂੰ ਚਲੋ ਧੰਨਵਾਦ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਅਸੀਂ ਗੱਲਬਾਤ ਕਰ ਰਹੇ ਸੀ ਸਰਦਾਰ ਹਰਵਿੰਦਰ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਇੱਕ ਬਹੁਤ ਸ਼ਾਨਦਾਰ ਸ਼ਾਨਦਾਰ ਜਿਹੜੀ ਹੈਗੀ ਹੈ ਲਾਇਬ੍ਰੇਰੀ ਬਣਾਈ ਹੈ, ਜਿਹਦੇ ਵਿੱਚ ਸਿੱਖ ਇਤਿਹਾਸ ਬਾਰੇ, ਪੰਜਾਬ ਦੀਆਂ ਮੂਵਮੈਂਟਾਂ ਬਾਰੇ ਕਿਤਾਬਾਂ ਹੈਗੀਆਂ, ਜੋ ਤੁਸੀਂ ਇੰਟਰਨੈਟ 'ਤੇ ਵੀ ਨਹੀਂ ਉਹ ਚੀਜ਼ਾਂ ਜਾਣਕਾਰੀ, ਜਿਵੇਂ ਸਾਨੂੰ ਇਹਨਾਂ ਨੇ ਐਗਜਾਮਪਲ ਤੌਰ 'ਤੇ ਜਲ੍ਹਿਆਂ ਵਾਲੇ ਬਾਗ ਬਾਰੇ ਇਹ ਸਾਰੀਆਂ ਚੀਜ਼ਾਂ ਸਾਨੂੰ ਦੱਸੀਆਂ ਵੀ ਇੰਟਰਨੈਟ 'ਤੇ ਉਹ ਚੀਜ਼ ਉਪਲਬਧ ਨਹੀਂ, ਪਰ ਇਹਨਾਂ ਦੀ ਲਾਇਬ੍ਰੇਰੀ 'ਚ ਉਹ ਮੌਜੂਦ ਹੈਗਾ। ਇਹਨਾਂ ਨੇ ਸੁਨੇਹਾ ਦਿੱਤਾ ਵੀ ਨੌਜਵਾਨਾਂ ਨੂੰ ਅਜੋਕੇ ਜੋ ਸਥਿਤੀ ਚੱਲ ਰਹੀ ਹੈ ਉਹਨੂੰ ਲੈ ਕੇ ਚੰਗੀਆਂ ਕਿਤਾਬਾਂ ਦੇ ਸੰਗੀ ਬਣਨਾ ਚਾਹੀਦਾ, ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ। ਸਾਰਿਆਂ ਦਾ ਧੰਨਵਾਦ, ਬਹੁਤ ਸ਼ੁਕਰੀਆ।